ਜਿਹੜਾ ਇੱਕ ਭੈਣੇ ਸਮਾਂ ਹੁੰਦਾ ਨਾ, ਜਿਵੇਂ ਹੁਣ ਆਪਾਂ ਕਹਿੰਦੇ ਆ ਵੀ ਸਾਡੇ ਅੱਜ ਦੇ ਗਾਣੇ ਨੇ ਜਿਹੜੇ, ਉਹਨਾਂ ਦੇ ਵਿੱਚ ਬ੍ਰੈਂਡ ਜਾਂ ਫਿਰ ਮੋਬਾਈਲ ਜਾਂ WhatsApp, ਮਤਲਬ ਇਹਨਾਂ ਸਾਰੀਆਂ ਚੀਜ਼ਾਂ ਦਾ ਜ਼ਿਕਰ ਆਉਂਦਾ, ਕਾਰਾਂ ਕੂਰਾਂ ਦਾ ਜ਼ਿਕਰ ਆਉਂਦਾ, ਹਨਾ। ਜਿਹੜੇ ਸਾਡੇ ਉਦੋਂ ਦੇ ਗੀਤ ਵੀ ਸੀਗੇ ਨਾ, ਉਹ ਜਿਵੇਂ ਹੁੰਦਾ ਵੀ ਇੱਕ ਦੌਰ ਹੁੰਦਾ ਤੇ ਸਾਰੀਆਂ ਚੀਜ਼ਾਂ ਆਪਸ ਦੇ ਵਿੱਚ ਜੁੜੀਆਂ ਹੁੰਦੀਆਂ ਨੇ, ਤਾਂ ਸਾਡੇ ਉਦੋਂ ਦੇ ਗੀਤ ਵੀ ਜਿਹੜੀਆਂ, ਕਿਉਂਕਿ ਉਦੋਂ ਚਿੱਠੀਆਂ ਦਾ ਦੌਰ ਸੀ, ਹਰਭਜਨ ਮਾਨ ਹੋਰਾਂ ਦੀ ਜਿਸ ਗੀਤ ਦੇ ਨਾਲ ਗਾਇਕੀ ਦੀ ਸ਼ੁਰੂਆਤ ਹੋਈ ਹੈ, ਚਿੱਠੀਏ ਨੀ ਚਿੱਠੀਏ, ਅੱਜ ਤੋਂ ਮੈਂ ਕਹਿੰਦੀ ਹਾਂ ਚੌਵੀ ਕਿ ਪੱਚੀ ਸਾਲ ਪਹਿਲਾਂ ਉਹਨਾਂ ਨੇ ਇਹ ਗੀਤ ਗਾਇਆ ਸੀ। ਹੈ ਲਿਖ ਲਿਖ ਪਾਵਾਂ ਚਿੱਠੀਆਂ ਜਾਂ ਫਿਰ ਬਰੰਗ ਚਿੱਠੀਆਂ, ਮਤਲਬ ਗੀਤ ਵੀ ਸਾਡੇ ਉਹੋ ਜਿਹੇ ਹੁੰਦੇ ਸੀਗੇ ਜਿਹੋ ਜਿਹਾ ਆਲੇ ਦੁਆਲੇ ਮਤਲਬ ਕੁਛ ਵਾਪਰ ਰਿਹਾ ਹੁੰਦਾ ਸੀਗਾ।
ਬਿਲਕੁਲ।
ਤੇ ਭੈਣੇ ਇੱਕ ਹੋਰ ਚੀਜ਼ ਆ ਵੀ ਜਿਵੇਂ ਇੱਕ ਆਪਾਂ ਗੱਲ ਕਰਦੇ ਹੁੰਦੇ, ਚਲੋ ਹੁਣ ਉਸ ਤੋਂ ਬਾਅਦ ਤਾਂ ਜੇ ਆਪਾਂ ਦਸ ਪੰਦਰਾਂ ਕੁ ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਸਾਰਿਆਂ ਨੂੰ ਚਿੱਠੀ ਲਿਖਣੀ ਵੀ ਆਉਂਦੀ ਸੀ, ਪੜ੍ਹਨੀ ਵੀ ਆਉਂਦੀ ਸੀ, ਪਰ ਇੱਕ ਭੈਣੇ ਉਹੋ ਜਿਹਾ ਵੀ ਟਾਈਮ ਸੀ ਜਦੋਂ ਕਿਸੇ ਕਿਸੇ ਨੂੰ ਲਿਖਣੀ ਆਉ ਮਤਲਬ ਲਿਖ Punjabi ਲਿਖਣੀ ਆਉਂਦੀ ਹੁੰਦੀ ਸੀ ਤੇ ਸਪੈਸ਼ਲ ਪਿੰਡ ਚੋਂ ਬੰਦਾ ਲੱਭ ਕੇ ਲਿਆਂਦਾ ਜਾਂਦਾ ਸੀ ਵੀ ਅੱਜ ਤੈਨੂੰ ਫਲਾਣਿਆਂ ਨੇ ਨਾ ਯਾਦ ਕੀਤਾ, ਉਹਨਾਂ ਨੇ ਚਿੱਠੀ ਲਿਖਾਉਣੀ ਸੀ।
ਹੂੰ। ਹਾਂ। ਬਿਲਕੁਲ ਗੁਰਦੀਪ, ਇਹ ਕਹਿੰਦੇ ਵੀ ਹੁੰਦੇ ਸੀਗੇ ਵੀ ਫਲਾਣਾ ਬੰਦਾ ਜਿਹੜਾ ਚਿੱਠੀ ਬਹੁਤ ਸੋਹਣੀ ਲਿਖਦਾ, ਉਹਦੀ ਮਸ਼ਹੂਰੀ ਹੁੰਦੀ ਸੀ ਪੂਰੇ ਪਿੰਡ 'ਚ, ਹਨਾ।
ਹਾਂ।
ਫਿਰ ਚਲੋ ਮਤਲਬ ਬਹੁਤੀਆਂ ਗੱਲਾਂ ਤਾਂ ਆਪਾਂ ਨਹੀਂ ਜਾਣਦੇ, ਪਰ ਜਦੋਂ ਪਹਿਲੇ ਸਮੇਂ 'ਚ ਇਹ ਹੁੰਦਾ ਸੀ ਵੀ ਲੋਕ ਨੇ ਜਿਹੜੇ ਬਹੁਤ ਬਹੁਤ ਸਾਲ ਮੰਗੇ ਰਹਿੰਦੇ ਹੁੰਦੇ ਸੀ, ਹਨਾ।
ਹੂੰ ਹੂੰ
ਫਿਰ ਜਿਹਦੇ 'ਚੋਂ ਕੋਈ ਮੁੰਡਾ ਫੌਜ 'ਚ ਹੋਣਾ ਤਾਂ ਫਿਰ ਉਹ ਕਹਿੰਦੇ ਵੀ ਕੁੜੀ ਵੀ ਕਈ ਵਾਰੀ ਚਿੱਠੀ ਲਿਖਵਾਉਂਦੀ ਸੀ ਜਾਂ ਮੁੰਡਾ ਵੀ ਉੱਧਰੋਂ ਲਿਖ ਕੇ ਭੇਜਦਾ ਸੀ।
ਹੂੰ
ਤਾਂ ਉਹਦੇ ਵਿੱਚ ਉਹ ਮਤਲਬ ਇਹ ਲਿਖਾਉਣਾ ਜਿਵੇਂ ਵੀ ਹਾਂ ਮਤਲਬ ਆਪਾਂ ਮੈਂ ਤੁਹਾਨੂੰ ਚਿੱਠੀ ਲਿਖਾਂ ਵੀ ਮੈਂ ਸਨੇਹ ਨਾਲ ਤੈਨੂੰ ਯਾਦ ਕਰ ਰਹੀ ਹਾਂ ਜਾਂ ਇਵੇਂ ਦੀਆਂ ਕੁਛ ਗੱਲਾਂ, ਤਾਂ ਉਹ ਕਹਿੰਦੇ ਫਿਰ ਚਿੱਠੀ ਲਿਖਣ ਵਾਲਾ ਕੁਛ ਕੁ ਗੱਲਾਂ ਆਪਣੇ ਕੋਲੋਂ ਲਿਖ ਦਿੰਦਾ ਹੁੰਦਾ ਸੀਗਾ, ਹੈ ਨਾ, ਵੀ ਉਹਨੂੰ ਲੱਗਦਾ ਹੁੰਦਾ ਸੀ ਵੀ ਜਿਹੜਾ ਮੇਰੇ ਸਾਹਮਣੇ ਬੈਠਾ ਉਹ ਸ਼ਾਇਦ ਮੇਰੇ ਤੋਂ ਲਿਖਵਾ ਨਹੀਂ ਪਾ ਰਿਹਾ।
ਹੂੰ ਹੂੰ
ਤਾਂ ਇਹ ਵੀ ਬਹੁਤ ਮਤਲਬ ਗੱਲਾਂ ਹੁੰਦੀਆਂ ਨੇ ਜਿਹੜੀਆਂ ਜਿਵੇਂ ਜਿਵੇਂ ਯਾਦ ਆਈ ਜਾਂਦੀਆਂ ਨੇ। ਹੁਣ ਤੁਸੀਂ ਦੇਖੋ ਵੀ ਜਦੋਂ ਨਵੇਂ ਨਵੇਂ ਟੈਲੀਫੋਨ ਆਏ ਸੀ ਤਾਂ ਘਰ 'ਚ ਜਿੰਨੇ ਬੱਚੇ ਹੁੰਦੇ ਸੀ ਉਹ ਸਭ ਤੋਂ ਪਹਿਲਾਂ ਭੱਜਦਾ ਹੁੰਦਾ ਸੀ ਵੀ ਮੈਂ ਚੁੱਕਾਂ, ਹੈ ਨਾ।
ਹੂੰ ਮੈਂ ਚੱਕੂ।
ਬਿਲਕੁਲ ਇੱਦਾਂ ਹੀ ਚਿੱਠੀ ਹੁੰਦੀ ਸੀ ਵੀ ਜਦੋਂ ਡਾਕੀਆ ਆਉਣਾ ਤਾਂ ਪਹਿਲਾਂ ਭੱਜਣਾ ਵੀ ਚਿੱਠੀ ਜਿਹੜੀ ਮੇਰੇ ਹੱਥ ਆ ਜਾਵੇ ਅਤੇ ਫਿਰ ਮੈਂ ਉਹਨੂੰ ਸਭ ਤੋਂ ਪਹਿਲਾਂ ਪੜ੍ਹਾਂ।
ਹੂੰ ਹੂੰ ਹੂੰ
ਮੈਨੂੰ ਯਾਦ ਹੈ ਕਿ ਮੇਰੇ ਮਾਸੀ ਦੀ ਇੱਕ ਬੇਟੀ ਹੌਸਟਲ 'ਚ ਰਹਿੰਦੀ ਹੁੰਦੀ ਸੀ ਲੁਧਿਆਣੇ, ਅਤੇ ਉਦੋਂ ਟਾਵੀਆਂ ਟਾਵੀਆਂ ਕੁੜੀਆਂ ਹੋਸਟਲਾਂ 'ਚ ਪੜ੍ਹਦੀਆਂ ਹੁੰਦੀਆਂ ਸੀ, ਤਾਂ ਉਹਨੇ ਮੇਰੇ ਮੰਮੀ ਨੂੰ ਚਿੱਠੀ ਲਿਖਣੀ, ਹੈ ਨਾ, ਕਿਉਂਕਿ ਬਹੁਤ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਵੀ ਜਿਹੜੀਆਂ ਆਪਾਂ ਆਪਣੀਆਂ ਮਾਸੀਆਂ ਚਾਚੀਆਂ ਨਾਲ ਕਰਦੇ ਹਾਂ, ਮਾਵਾਂ ਨਾਲ ਨਹੀਂ ਕਰਦੇ।
ਅੱਛਾ। ਹੂੰ ਹੂੰ ਹੂੰ
ਤਾਂ ਉਹ ਮੇਰੇ ਮਾਸੜ ਜੀ ਹੈ ਨਹੀਂ ਸੀ, ਤਾਂ ਉਹ ਬੜੀ ਭੈਣ ਸੈਂਸਟਿਵ ਜਿਹੀ ਸੀਗੀ, ਤਾਂ ਉਹਨੇ ਮੰਮੀ ਨੂੰ ਚਿੱਠੀ ਲਿਖਣੀ, ਫਿਰ ਸਾਡੇ ਮੰਮੀ ਨੇ ਉਹ ਚਿੱਠੀ ਪੜ੍ਹ ਲੈਣੀ, ਫਿਰ ਉਹਨੇ ਕਹਿ ਮੰਮੀ ਨੇ ਕਹਿਣਾ ਵੀ ਹੁਣ ਇੱਕ ਦੋ ਦਿਨ ਬਾਅਦ ਭੈਣ ਦੀ ਚਿੱਠੀ ਤੁਸੀਂ ਪੜ੍ਹ ਲਿਓ।
ਅੱਛਾ।
ਉਹ ਫਿਰ ਦੋ ਦਿਨ ਦੀ ਬੜੀ ਉਡੀਕ ਰਹਿੰਦੀ ਹੁੰਦੀ ਸੀ ਵੀ ਉਹ ਚਿੱਠੀ ਹੱਥ 'ਚ ਆਵੇ ਅਤੇ ਅਸੀਂ ਪੜ੍ਹੀਏ, ਹੈ ਨਾ।
ਹੂੰ
ਉਹਦੇ 'ਚੋਂ ਮੈਂ ਹੁਣ ਵੀ ਜਦੋਂ ਪਿੰਡ ਜਾਂਦੀ ਹੁੰਦੀ ਹਾਂ, ਮੰਮੀ ਨੇ ਮੇਰੇ ਭਰਾ ਦੀਆਂ ਜਾਂ ਭੈਣ ਦੀਆਂ ਕਈ ਚਿੱਠੀਆਂ ਨੇ ਜਿਹੜੀਆਂ ਹੁਣ ਤੱਕ ਸੰਭਾਲ ਕੇ ਰੱਖੀਆਂ ਹੋਈਆਂ।
ਹੂੰ ਹੂੰ ਇਹਦਾ ਭੈਣੇ ਇੱਕ ਹੋਰ ਵੀ ਅ, ਫਾਇਦਾ ਜ਼ਰੂਰ ਹੁੰਦਾ ਸੀਗਾ ਵੀ ਜਿਵੇਂ ਲੋਕੀ ਉਦੋਂ ਹਰ ਇੱਕ ਗੱਲ ਨੂੰ ਇੱਕ ਪ੍ਰਭਾਵਸ਼ਾਲੀ ਤਰੀਕੇ ਦੇ ਨਾਲ ਕਹਿੰਦੇ ਹੁੰਦੇ ਸੀ, ਕਿਉਂਕਿ ਉਦੋਂ ਸਾਡੇ ਹੱਥਾਂ ਦੇ ਵਿੱਚ ਪੈਨ ਪੇਪਰ ਹੁੰਦਾ ਸੀਗਾ ਨਾ, ਜਾਂ ਪੈਨ ਪੈਨਸਲ ਜੋ ਵੀ ਸੀ।
ਤੇ ਹੁਣ ਅਸੀਂ ਕੋਈ ਵੀ ਗੱਲ, ਤੁਸੀਂ ਨੋਟਿਸ ਕੀਤਾ ਵੀ ਆਪਾਂ ਓਨੇ ਪ੍ਰਭਾਵ, ਜੇ ਤੁਸੀਂ ਜਿਵੇਂ ਉਹ ਚਿੱਠੀਆਂ ਤੁਸੀਂ ਪੜ੍ਹੀਆਂ ਹੋਈਆਂ ਨੇ, ਆਪਾਂ ਕੋਈ ਵੀ ਗੱਲ ਓਨੀ ਪ੍ਰਭਾਵਸ਼ਾਲੀ ਤਰੀਕੇ ਨਾਲ ਲਿਖ ਕੇ ਲਿਖ ਵੀ ਨਹੀਂ ਸਕਦੇ ਜਾਂ ਬੋਲ ਕੇ ਵੀ ਨਹੀਂ ਦੱਸ ਸਕਦੇ ਜਿੰਨੀ ਉਹਨਾਂ ਚਿੱਠੀਆਂ ਦੇ ਵਿੱਚ ਹੁੰਦੀ ਸੀਗੀ, ਹੈ ਨਾ?
ਹੂੰ ਹੂੰ
ਕਿਉਂਕਿ ਲੋਕਾਂ ਕੋਲ ਉਦੋਂ ਸਾਧਨ ਨਹੀਂ ਸੀ ਹੁੰਦੇ ਤੇ ਉਹ ਵਾਕ ਬਣਤਰ ਵੀ ਇੱਦਾਂ ਦੀ ਹੁੰਦੀ ਸੀ। ਹਰ ਇੱਕ ਚਿੱਠੀ 'ਚ ਇਹ ਇਹ ਜ਼ਰੂਰ ਹੁੰਦਾ ਸੀਗਾ ਕਿ ਜਦੋਂ ਮਤਲਬ ਵੀ ਅੱਗੇ ਦੀ ਸਮਾਚਾਰ ਇਹ ਹੈ, ਹਨਾ?
ਹਾਂ, ਬਿਲਕੁਲ ਬਿਲਕੁਲ। ਪਹਿਲੀ ਲਾਈਨ ਜਿਵੇਂ ਗੁਰਦੀਪ ਆਪਾਂ ਨੂੰ school 'ਚ ਵੀ ਲਿਖਣਾ ਸਿਖਾਇਆ ਜਾਂਦਾ ਸੀ ਵੀ ਪਹਿਲਾਂ ਸਤਿ ਸ਼੍ਰੀ ਅਕਾਲ, ਫਿਰ ਤੁਹਾਡਾ ਕੀ ਹਾਲ ਚਾਲ ਆ, ਫਿਰ ਹੁਣ ਇਹ ਗੱਲ ਆ ਜਿਹੜੀ ਹੈ ਨਾ ਦੱਸਣ ਵੀ ਜਾ ਰਹੇ ਹਾਂ ਆਪਾਂ।
ਹੂੰ
ਐਵੇਂ ਹੀ ਗੁਰਦੀਪ, ਜਿਵੇਂ ਤੁਸੀਂ ਕਹਿੰਦੇ ਸੀ ਵੀ ਘਰ ਦੇ ਡੰਗਰਾਂ ਦਾ ਵੀ ਹਾਲ ਲਿਖਦੇ ਹੁੰਦੇ ਸੀ ਲੋਕੀ, ਹੈ ਨਾ।
ਹੂੰ
ਪਰ ਦੇਖੋ ਗੱਲ ਇੱਕ ਇਹ ਆ ਵੀ ਹੁਣ ਆਪਾਂ ਰਿਸ਼ਤੇਦਾਰਾਂ ਨਾਲ ਜੁੜੇ ਹੋਏ ਹਾਂ, ਆਪਾਂ ਵੀਡੀਓ ਕਾਲ ਵੀ ਕਰ ਲੈਂਦੇ ਹਾਂ, WhatsApp 'ਤੇ ਵੀ ਦੋ ਮਿੰਟ ਬਾਅਦ ਆਪਾਂ ਮੈਸੇਜ ਲਿਖ ਕੇ ਦ- ਛੱਡ ਦਿੰਦੇ ਹਾਂ। ਪਰ ਉਦੋਂ ਇਹ ਦੇਖੋ ਵੀ ਕਈ ਵਾਰੀ ਕੁਛ ਹੋ ਜਾਣਾ, ਮੰਨ ਲਓ ਵੀ ਕਿਸੇ ਘਰ 'ਚ ਜਿਵੇਂ ਤੁਸੀਂ ਕਹਿ ਰਹੇ ਸੀ ਬੱਚਾ ਹੀ ਹੋ ਗਿਆ ਨਾ, ਜਦੋਂ ਤੱਕ ਉਹ ਜਾਣਾ ਤਾਂ ਹਾਂ
ਜਾਨੂੰ ਉਹ ਛੇ ਮਹੀਨਿਆਂ ਦਾ ਹੋ ਜਾਂਦਾ ਸੀ।
ਛੇ ਮਹੀਨਿਆਂ ਦਾ, ਜਾਂ ਫਿਰ ਇਹ ਵੀ ਹੋ ਜਾਂਦਾ ਸੀ ਉਹਦਾ ਨਾਂ ਵੀ ਰੱਖ ਲਿਆ ਜਾਂਦਾ ਸੀ ਵੀ ਆਹ ਰੱਖਿਆ ਗਿਆ ਨਾ।
ਹਾਂਜੀ।
ਉਹ ਚਿੱਠੀ ਪੜ੍ਹਨ ਵਾਲੇ ਨੂੰ ਪੰਦਰਾਂ ਦਿਨ ਬਾਅਦ ਮਿਲਣੀ, ਤਾਂ ਉਹਨੂੰ ਮਤਲਬ ਕਿਵੇਂ ਦਾ ਅਨੁਭਵ ਹੁੰਦਾ ਹੋਣਾ ਵੀ ਹਾਂ ਹੈ ਨਾ ਪਰਿਵਾਰ 'ਚ ਇਹ ਕੁਛ ਹੋਇਆ ਸੀ ਤੇ ਹੁਣ ਤਾਂ ਇੰਨੇ ਦਿਨ ਲੰਘ ਗਏ ਨੇ। ਤਾਂ ਕਰਕੇ ਚਿੱਠੀ 'ਤੇ ਤਰੀਕ ਵੀ ਲਿਖਦੇ ਹੁੰਦੇ ਸੀ ਵੀ ਇਹ ਚਿੱਠੀ ਜਿਹੜੀ ਤੈਨੂੰ ਲਿਖੀ ਆ ਇੰਨੀ ਤਰੀਕ ਨੂੰ ਲਿਖੀ ਆ, ਹੈ ਨਾ।
ਹੂੰ। ਤੇ ਦੂਜੀ ਗੱਲ ਭੈਣੇ, ਆਪਣੀ ਸੁਸਾਇਟੀ ਦੇ ਵਿੱਚੋਂ ਦੇਖੋ ਡਾਕੀਏ ਦਾ ਰੋਲ ਤਾਂ ਜਮਾਂ ਹੀ ਖਤਮ ਹੋ ਗਿਆ। ਹੁਣ ਤਾਂ ਸਾਨੂੰ ਜਾਂ ਬੈਂਕਾਂ ਦੇ ਕ੍ਰੈਡਿਟ ਕਾਰਡ, ਡੈਬਿਟ ਕਾਰਡ, ਹਨਾ, ਜਾਂ ਕੋਈ ਐਲ I C policy, ਤੁਹਾਡੀ ਕੋਈ ਚਿੱਠੀ ਆਈ ਹੋਈ ਹੈ ਬੈਂਕ ਤੋਂ ਕੋਈ ਚਿੱਠੀ, ਉਹ ਚੀਜ਼ਾਂ ਹੀ ਸਿਰਫ ਡਿਲੀਵਰ ਹੁੰਦੀਆਂ ਨੇ ਡਾਕੀਏ ਦੇ ਥਰੂ।
ਹਾਂ।
ਪਰ ਪਹਿਲਾਂ ਜਿਵੇਂ ਡਾਕੀਏ ਦੀ ਸਾਰਿਆਂ ਨੂੰ ਬੜੀ ਉਡੀਕ ਰਹਿੰਦੀ ਹੁੰਦੀ ਸੀਗੀ ਕਿ ਬਹੁਤੀ ਸੁਰਤ ਨਹੀਂ ਸੀ ਉਦੋਂ, ਪਰ ਅਸੀਂ ਇਹ ਚੀਜ਼ਾਂ ਦੇਖੀਆਂ ਨੇਗੀਆਂ ਵੀ ਫਲਾਣਿਆਂ ਦੀ ਚਿੱਠੀ ਆਈ ਪਈ ਆ ਜਾਂ ਫਲਾਣਿਆਂ ਦੀ ਚਿੱਠੀ ਆਈ ਅੱਜ, ਹੈ ਨਾ। ਜਦੋਂ ਘਰੇ ਕਿਸੇ ਨੇ ਦੇਣ ਆਉਣਾ ਤਾਂ ਬਹੁਤ ਚਾਅ ਹੁੰਦਾ ਸੀਗਾ ਵੀ ਖੋਲ੍ਹ ਕੇ ਪੜ੍ਹੀਏ ਵੀ ਕੀ ਲਿਖਿਆ ਹੋਇਆ ਵਿੱਚ ਜਾਂ ਕਿਹਦੇ ਕਿਹਦੇ ਬਾਰੇ ਲਿਖਿਆ ਹੋਇਆ, ਹੈ ਨਾ।
ਹੂੰ ਹਾਂ।
ਜੇ ਕਿਤੇ ਬਾਹਰੋਂ ਕੋਈ ਚਿੱਠੀ ਆਉਂਦੀ ਹੁੰਦੀ ਸੀ ਤਾਂ ਉਹਦੇ ਵਿੱਚ ਇਹ ਲੱਭਦੇ ਹੁੰਦੇ ਸੀ ਵੀ ਕਿਤੇ ਉਹਨਾਂ ਨੇ ਆਉਣ ਬਾਰੇ ਲਿਖਿਆ ਵੀ ਅਸੀਂ ਪੰਜਾਬ ਆ ਰਹੇ ਹਾਂ ਜਾਂ ਕੁਛ, ਹੈ ਨਾ।
ਹੂੰ
ਬਹੁਤ ਸਾਰੀਆਂ ਚੀਜ਼ਾਂ ਮਤਲਬ ਇੰਨੀ ਐਕਸਾਈਟਮੈਂਟ ਨਾਲ ਜੁੜੀਆਂ ਹੁੰਦੀਆਂ ਸੀ। ਦੂਜਾ ਜਿਹੜਾ ਡਾਕੀਏ ਦਾ ਇੱਕ ਕਰੈਕਟਰ ਆਪਾਂ ਆਪਣੀ ਸੁਸਾਇਟੀ ਦੇ ਵਿੱਚੋਂ ਖਤਮ ਹੀ ਕਰਤਾ ਜਦੋਂ ਦਾ ਆਪਾਂ ਚਿੱਠੀਆਂ ਨਹੀਂ ਲਿਖਦੇ ਜਾਂ ਜਦੋਂ ਦੀ ਟੈਕਨੋਲੋਜੀ ਇੰਨੀ ਐਡਵਾਂਸ ਹੋ ਗਈ ਆ, ਹਨਾ।
ਬਿਲਕੁਲ। ਹੂੰ ਗੁਰਦੀਪ, ਅ, ਜਿਵੇਂ ਡਾਕੀਏ ਤੋਂ ਹੀ ਮੈਨੂੰ ਯਾਦ ਆਇਆ ਵੀ ਕਈ ਘਰਾਂ 'ਚ ਜਿਹੜੇ ਪਰਿਵਾਰ 'ਚ ਕੋਈ ਪੜ੍ਹਿਆ ਲਿਖਿਆ ਨਹੀਂ ਸੀ ਹੁੰਦਾ, ਉਹ ਡਾਕੀਏ ਤੋਂ ਹੀ ਚਿੱਠੀ ਪੜ੍ਹਾਉਂਦੇ ਹੁੰਦੇ ਸੀ, ਹੈ ਨਾ।
ਚਿੱਠੀ ਪੜ੍ਹਾ ਲੈਂਦੇ ਸੀਗੇ, ਹਾਂਜੀ।
ਫਿਰ ਉਹ ਕਹਿ ਦਿੰਦਾ ਸੀ ਵੀ ਮੈਂ ਹਾਲੇ ਹੋਰ ਘਰਾਂ 'ਚ ਵੀ ਚਿੱਠੀਆਂ ਦੇਣ ਜਾਣਾ ਤੇ ਮੇਰਾ ਟਾਈਮ ਖਰਾਬ। ਫਿਰ ਉਹ ਪੰਜ ਸੱਤ ਰੁਪਈਏ ਵੀ ਦਿੰਦੇ ਹੁੰਦੇ ਸੀ ਚਿੱਠੀ ਪੜ੍ਹਾਉਣ ਬਦਲੇ ਨਾ।
ਹੂੰ ਹੂੰ
ਜੇ ਕੋਈ ਨੌਕਰੀ ਦੀ ਕਿਸੇ ਦੀ ਆਉਣੀ ਜਾਂ ਚੰਗੇ ਸ਼ਗਨ ਦੀ ਚਿੱਠੀ ਆਉਣੀ, ਉਹਦੇ 'ਚ ਵੀ ਲੋਕ ਫਿਰ ਪੈਸੇ ਦਿੰਦੇ ਸੀ ਜਾਂ ਕੋਈ ਮੂੰਹ ਮਿੱਠਾ ਵੀ ਕਰਾਉਂਦੇ ਸੀ।
ਹੂੰ
ਤਾਂ ਸੱਚੀ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ, ਚਲੋ ਰੋਜ਼ਾ- ਹੁਣ ਵੀ ਆਪਾਂ ਨੂੰ ਬਹੁਤ ਸਾਰੇ ਅਫੀਸ਼ੀਅਲ ਲੈਟਰਸ ਨੇ ਜਿਹੜੇ ਆਉਂਦੇ ਨੇ ਪੋਸਟ ਆਫਿਸ ਦੇ ਥਰੂ ਹੀ ਆਉਂਦੇ ਨੇ, ਪਰ ਉਦੋਂ ਜਿਹੜਾ ਇੱਕ ਡਾਕ ਦਾ ਚਾਅ ਹੁੰਦਾ ਸੀ ਜਾਂ ਡਾਕੀਏ ਦਾ, ਉਹ ਹੁਣ ਆਪਣੇ ਚਿਹਰਿਆਂ 'ਤੇ ਨਹੀਂ ਨਜ਼ਰ ਆਉਂਦਾ, ਹੈ ਨਾ।
ਹੂੰ। ਚਾਅ ਹੁੰਦਾ ਸੀ। ਹੂੰ।